ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਫਿਰ ਬੋਲੋ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਪਿਤਾ ਜੀ, ਗੋਇੰਦਵਾਲ ਸਾਹਿਬ ਦੀ ਧਰਤੀ ਹੈ। ਅੱਜ ਗੁਰੂ ਅਮਰਦਾਸ ਜੀ ਸਿੰਘਾਸਨ ਤੇ ਬੈਠੇ ਨੇ। ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਸਤਿਗੁਰੂ ਨੂੰ ਨਮਸਕਾਰ ਪਈਆਂ ਕਰਦੀਆਂ ਨੇ। ਸਤਿਗੁਰੂ ਜੀ ਵੇਲੇ ਇੱਕ ਸਿੱਖ ਹੋਇਆ, ਨਾਮ ਆਇਆ ਜੀ ਭਾਈ ਲਾਲੂ ਜੀ। ਇਹ ਭਾਈ ਲਾਲੂ ਜੀ ਨੂੰ ਜਦੋਂ ਸੰਗਤ ਹੋਈ ਭਾਈ ਪਾਰੋ ਜੀ ਦੀ, ਤੁਹਾਨੂੰ ਪਤਾ ਭਾਈ ਪਾਰੋ ਜੀ ਭਿੱਜੇ ਹੋਏ ਗੁਰਸਿੱਖ ਹੋਏ ਨੇ, ਜੋ ਨਾਮ ਦੇ ਵਿੱਚ ਰੰਗੇ ਹੋਏ ਨੇ ਗੁਰਮੁਖੋ, ਜਿਨ੍ਹਾਂ ਨੇ ਗੁਰੂ ਅਮਰਦਾਸ ਪਿਤਾ ਕੋਲੋਂ ਬੇਅੰਤ ਖੁਸ਼ੀਆਂ ਲਈਆਂ, ਬੇਅੰਤ ਖੁਸ਼ੀਆਂ। ਇਹਨਾਂ ਦਾ ਪਿਆਰ ਵੇਖ ਕੇ ਇੱਕ ਦਿਨ ਗੁਰੂ ਅਮਰਦਾਸ ਪਿਤਾ ਨੇ ਇੱਥੋਂ ਤੱਕ ਕਹਿ ਦਿੱਤਾ ਸੀ, ਕਹਿੰਦੇ ਭਾਈ ਪਾਰੋ ਜੀ, ਦਿਲ ਕਰਦਾ ਤੁਹਾਨੂੰ ਗੁਰੂ ਨਾਨਕ ਦੇ ਸਿੰਘਾਸਨ ਤੇ ਬਿਠਾ ਦਈਏ, ਭਾਵ ਤੁਹਾਨੂੰ ਗੁਰੂ ਨਾਨਕ ਜੀ ਦੇ ਘਰ ਦਾ ਮਾਲਕ ਬਣਾ ਦਈਏ। ਤੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਮੈਂ ਤੁਹਾਡਾ ਸਿੱਖ ਹਾਂ, ਮੈਨੂੰ ਚਰਨਾਂ ਵਿੱਚ ਹੀ ਰੱਖੋ। ਬੇਅੰਤ ਖੁਸ਼ੀਆਂ ਲਈਆਂ ਗੁਰਮੁਖੋ ਭਾਈ ਪਾਰੋ ਜੀ ਨੇ, ਤਾਂ ਅਨੇਕਾਂ ਟੁੱਟਿਆਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜਿਆ। ਅੱਜ ਭਾਈ ਪਾਰੋ ਜੀ ਨਾਲ ਮਿਲਾਪ ਹੁੰਦਾ ਹੈ ਭਾਈ ਲਾਲੂ ਜੀ ਦਾ। ਤੇ ਹੱਥ ਜੋੜ ਕੇ ਬੇਨਤੀ ਕੀਤੀ, ਭਾਈ ਪਾਰੋ ਜੀ, ਲੋਕ ਤੁਹਾਡਾ ਬੜਾ ਸਤਿਕਾਰ ਕਰਦੇ ਨੇ, ਤੁਸੀਂ ਗੁਰੂ ਅਮਰਦਾਸ ਪਿਤਾ ਜੀ ਕੋਲੋਂ ਬੇਅੰਤ ਖੁਸ਼ੀਆਂ ਲਈਆਂ ਨੇ, ਮੇਰੀ ਬੇਨਤੀ ਹੈ ਮੈਨੂੰ ਵੀ ਸਤਿਗੁਰ ਦੇ ਚਰਨਾਂ ਵਿੱਚ ਲੈ ਜਾਓ। ਜਿਹੜਾ ਰੰਗ ਤੁਹਾਨੂੰ ਲੱਗਾ ਹੈ ਨਾ, ਭਾਈ ਲਾਲੂ ਜੀ ਕਹਿੰਦੇ, ਭਾਈ ਪਾਰੋ ਜੀ, ਜਿਹੜਾ ਰੰਗ ਤੁਹਾਨੂੰ ਲੱਗਾ ਹੈ ਉਹ ਰੰਗ ਦਾ ਕਿਣਕਾ ਕਿਤੇ ਮੈਨੂੰ ਵੀ ਲੱਗ ਜਾਵੇ। ਜੋ ਪ੍ਰੈਕਟੀਕਲ ਜੀਵਨ ਤੁਹਾਡਾ ਹੈ, ਕਿਤੇ ਉਹ ਕਿਣਕਾ ਮੇਰੇ ਗਰੀਬ ਤੇ ਵੀ ਬਖਸ਼ਿਸ਼ ਹੋ ਜਾਵੇ, ਮੈਨੂੰ ਵੀ ਸਤਿਗੁਰ ਦੇ ਚਰਨਾਂ ਵਿੱਚ ਲੈ ਜਾਓ। ਭਾਈ ਪਾਰੋ ਜੀ ਭਾਈ ਲਾਲੂ ਜੀ ਨੂੰ ਗੁਰੂ ਅਮਰਦਾਸ ਪਿਤਾ ਦੀ ਸ਼ਰਨ ਵਿੱਚ ਲਿਆਉਂਦੇ ਨੇ। ਸੰਗਤਾਂ ਵੀ ਨਮਸਕਾਰ ਕਰਕੇ ਆਪਣੀ ਜਗ੍ਹਾ ਤੇ ਬੈਠਦੀਆਂ ਜਾਂਦੀਆਂ ਨੇ। ਜਦੋਂ ਭਾਈ ਲਾਲੂ ਜੀ ਆਏ, ਆ ਕੇ ਗੁਰੂ ਅਮਰਦਾਸ ਪਿਤਾ ਜੀ ਦੇ ਚਰਨਾਂ ਤੇ ਕੀਤੀ ਨਮਸਕਾਰ, ਸਤਿਗੁਰ ਦੇ ਸੋਹਣੇ ਦੀਦਾਰੇ ਕੀਤੇ। ਐਡਾ ਰਸ ਆਇਆ ਦਰਸ਼ਨਾਂ ਦਾ, ਐਡਾ ਆਨੰਦ ਆਇਆ ਦੀਦਾਰਿਆਂ ਦਾ, ਕਹਿੰਦੇ ਸੁੱਧ ਬੁੱਧ ਭੁੱਲ ਗਏ ਭਾਈ ਲਾਲੂ ਜੀ। ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਸਤਿਗੁਰ ਦੇ ਦੀਦਾਰੇ ਕਰੀ ਜਾ ਰਹੇ ਨੇ, ਅੰਦਰ ਠੰਡ ਪੈ ਰਹੀ ਹੈ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਅੰਦਰ ਠੰਡ ਪੈਂਦੀ ਹੈ, ਅੰਦਰ ਨਿਹਾਲ ਹੋ ਰਹੇ ਨੇ। ਹੱਥ ਜੋੜ ਕੇ ਬੇਨਤੀ ਕਰਦੇ, ਸਤਿਗੁਰੂ ਕਿਰਪਾ ਕਰੋ, ਮੈਨੂੰ ਵੀ ਨਾਮ ਦੀ ਲਾਲੀ ਬਖਸ਼ੋ। ਕੀ ਆਖਿਆ ਜੀ? ਮੈਨੂੰ ਨਾਮ ਦੀ ਲਾਲੀ ਬਖਸ਼ੋ। ਤੁਹਾਡੇ ਗੁਰਸਿੱਖਾਂ ਦੇ ਮੈਂ ਦਰਸ਼ਨ ਕੀਤੇ ਨੇ, ਚਿਹਰਿਆਂ ਤੇ ਬੜਾ ਜਲਾਲ ਹੈ, ਰੂਹਾਨੀਅਤ ਹੈ। ਮੇਰੇ ਅੰਦਰ ਵੀ ਉਹ ਆਨੰਦ ਦੀ ਕਿਰਪਾ ਕਰੋ ਸਤਿਗੁਰੂ ਜੀ। ਮੇਰਾ ਅੰਦਰੋਂ ਤੁਹਾਡੇ ਚਰਨਾਂ ਨਾਲ ਪਿਆਰ ਪੈ ਜਾਵੇ ਪਿਤਾ ਜੀ, ਕਿਰਪਾ ਕਰੋ ਮਹਾਰਾਜ ਜੀ। ਭਾਈ ਲਾਲੂ ਜੀ ਬੇਨਤੀ ਕਰਦੇ ਨੇ, ਗੁਰੂ ਅਮਰਦਾਸ ਪਿਤਾ ਜੀ ਪਿਆਰ ਭਰੀ ਨਜ਼ਰ ਕਰਦੇ ਨੇ, ਆਖਣ ਲੱਗੇ, ਭਾਈ ਦਾਤ ਵੱਡੀ ਮੰਗਦੇ ਹੋ, ਕੁਝ ਦਿਨ ਰਹਿ ਕੇ ਇੱਥੇ ਸੇਵਾ ਕਰੋ ਤੇ ਨਾਲ ਨਾਲ ਸ਼ਬਦ ਦਾ ਅਭਿਆਸ ਕਰਨਾ ਹੈ, ਭਾਵ ਸ਼ਬਦ ਦੀ ਕਮਾਈ ਕਰੋ। ਭਾਈ ਲਾਲੂ ਜੀ ਨੇ ਗੁਰੂ ਅਮਰਦਾਸ ਪਿਤਾ ਦੇ ਚਰਨਾਂ ਵਿੱਚੋਂ ਸਿੱਖੀ ਦੀ ਦਾਤ ਲਈ। ਗੋਇੰਦਵਾਲ ਸਾਹਿਬ ਸਤਿਗੁਰ ਦੇ ਚਰਨਾਂ ਵਿੱਚ ਉੱਥੇ ਸੇਵਾ ਕਰਦੇ ਨੇ, ਸ਼ਬਦ ਦਾ ਅਭਿਆਸ ਕਰਦੇ ਨੇ। ਹੁਣ ਜਿਉਂ-ਜਿਉਂ ਸ਼ਬਦ ਦੀ ਕਮਾਈ ਕਰਦੇ ਨੇ, ਅੰਮ੍ਰਿਤ ਵੇਲੇ ਜਾਗਦੇ ਨੇ, ਗੁਰਸਿੱਖਾਂ ਦੀ ਸੰਗਤ ਕਰਦੇ ਨੇ, ਸ਼ਬਦ ਦੀ ਕਮਾਈ ਕਰਦੇ ਨੇ, ਦਿਨੋਂ ਦਿਨ ਅੰਦਰ ਆਨੰਦ ਵੱਧਦਾ ਜਾਂਦਾ ਹੈ। ਉਹ ਨਾਮ ਦਾ ਰੰਗ ਲੱਗਦਾ ਜਾ ਰਿਹਾ ਹੈ। ਇਹ ਅਵਸਥਾ ਬਣ ਗਈ, ਰੰਗ ਲਾਗਤ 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 ਹੈ। ਸਤਿਗੁਰੂ ਜੀ ਨੇ ਕੁਝ ਦਿਨਾਂ ਬਾਅਦ ਕੋਲ ਬੁਲਾਇਆ, ਆਖਿਆ, ਹਰ ਰੰਗਤ ਲਾਲੂ ਰੰਗਿਆ ਗਿਆ। ਪਿਤਾ ਜੀ ਕਹਿੰਦੇ, ਹਰ ਰੰਗਤ ਲਾਲੂ ਰੰਗਿਆ ਗਿਆ, ਹੁਣ ਤੁਸੀਂ ਨਾਮ ਦੇ ਵਿੱਚ ਰੰਗੇ ਗਏ ਹੋ। ਮਹਿਮਾ ਪ੍ਰਕਾਸ਼ ਦੇ ਬੋਲ ਨੇ ਇਹ, ਹਰ ਰੰਗਤ ਲਾਲੂ ਰੰਗਿਆ ਗਿਆ, ਨਾਮ ਸੀ ਲਾਲੂ।
ਪਿਤਾ ਜੀ ਆਖਣ ਲੱਗੇ, ਭਾਈ ਲਾਲੂ ਜੀ, ਸ਼ਬਦ ਦੀ ਕਮਾਈ ਵੀ ਕਰਨੀ ਹੈ, ਜਾਓ ਗੁਜਰਾਤ ਦੇ ਇਲਾਕੇ 'ਚ ਚਲੇ ਜਾਓ, ਸਿੰਧ ਦੇ ਇਲਾਕੇ 'ਚ ਚਲੇ ਜਾਓ, ਉਧਰ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ। ਤੁਸੀਂ ਹੁਣ ਆਪ ਜਪੋ, ਅਵਰਹ ਨਾਮ ਜਪਾਵੋ। ਆਪ ਵੀ ਜਪਣਾ ਹੈ ਤਾਂ ਦੂਜਿਆਂ ਨੂੰ ਵੀ ਨਾਮ ਦੇ ਨਾਲ ਜੋੜਨਾ ਹੈ। ਟੁੱਟਿਆਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜੋ, ਸੱਚ ਨਾਲ ਜੋੜੋ। ਸਤਿਗੁਰੂ ਕੋਲੋਂ ਆਗਿਆ ਲੈ ਕੇ ਭਾਈ ਲਾਲੂ ਜੀ ਗੁਜਰਾਤ, ਸਿੰਧ ਉਹ ਇਲਾਕਿਆਂ 'ਚ ਜਾਂਦੇ ਨੇ, ਸੱਚ ਦਾ ਪ੍ਰਚਾਰ ਕਰਦੇ ਨੇ, ਟੁੱਟਿਆਂ ਨੂੰ ਗੁਰੂ ਨਾਨਕ ਜੀ ਦੇ ਘਰ ਨਾਲ ਜੋੜਦੇ ਨੇ। ਲੋਕ ਬੜਾ ਸਤਿਕਾਰ ਕਰਦੇ ਨੇ ਭਾਈ ਲਾਲੂ ਜੀ ਦਾ। ਹਿੰਦੂ, ਮੁਸਲਮਾਨ ਜੋ ਵੀ ਭਾਈ ਲਾਲੂ ਜੀ ਦੀ ਸੰਗਤ ਕਰਦੇ ਨੇ ਨਾ, ਉਹ ਗੁਰੂ ਅਮਰਦਾਸ ਪਿਤਾ ਜੀ ਦੇ ਸੇਵਕ ਬਣ ਜਾਂਦੇ ਨੇ। ਐਡਾ ਪ੍ਰਭਾਵ ਸੀ, ਐਡਾ ਪਿਆਰਾ ਜੀਵਨ ਸੀ ਭਾਈ ਲਾਲੂ ਜੀ ਦਾ। ਲੋਕ ਬਹੁਤ ਸਤਿਕਾਰ ਕਰਦੇ ਨੇ, ਲੋਕ ਆਪਣਾ ਦਸਵੰਧ ਵੀ ਦਿੰਦੇ ਨੇ। ਭਾਈ ਲਾਲੂ ਜੀ ਉਹ ਦਸਵੰਧ ਆਪਣੇ ਕੋਲ ਨਹੀਂ ਰੱਖਦੇ, ਲੋੜਵੰਦਾਂ 'ਚ ਵੰਡ ਦਿੰਦੇ ਨੇ। ਬੜਾ ਪਿਆਰਾ ਜੀਵਨ ਹੈ। ਦਰਿਆ ਪਾਰ ਵੀ ਸਿੱਖੀ ਦਾ ਪ੍ਰਚਾਰ ਕਰਦੇ ਨੇ। ਵੱਡੇ ਵੱਡੇ ਸੁਦਾਗਰ ਵੀ, ਭਾਵੇਂ ਉਹ ਹਿੰਦੂ ਨੇ ਭਾਵੇਂ ਮੁਸਲਮਾਨ ਨੇ, ਉਹ ਵੀ ਗੁਰੂ ਅਮਰਦਾਸ ਪਿਤਾ ਦੇ ਸੇਵਕ ਬਣ ਗਏ। ਇੱਕ ਦਿਨ ਭਾਈ ਲਾਲੂ ਜੀ ਦਰਿਆ ਪਾਰ ਕਰ ਰਹੇ ਨੇ। ਕੁਝ ਹਿੰਦੂ ਨੇ ਉਹ ਬੇੜੇ ਦੇ ਵਿੱਚ, ਕੁਝ ਮੁਸਲਮਾਨ ਨੇ, ਸੁਦਾਗਰ ਦੇ ਵਪਾਰੀ ਨੇ। ਅਚਾਨਕ ਗੁਰਮੁਖੋ ਉਹ ਜਹਾਜ਼ ਰੇਤਾ ਦੇ ਵਿੱਚ ਫਸ ਗਿਆ। ਮਲਾਹਾਂ ਨੇ ਬੜਾ ਜ਼ੋਰ ਲਾਇਆ ਕਿ ਜਹਾਜ਼ ਨੂੰ ਮੈਂ ਕਿਨਾਰੇ ਲਾਵਾਂ। ਬਹੁਤ ਜ਼ੋਰ ਲਾਇਆ, ਵੇਖਿਆ ਜਹਾਜ਼ ਨਿਕਲਦਾ ਨਹੀਂ ਪਿਆ, ਸਗੋਂ ਫਸੀ ਜਾ ਰਿਹਾ ਵਿੱਚ ਹੋਰ। ਅਖੀਰ ਭਾਈ ਲਾਲੂ ਜੀ ਨੇ ਬੇਨਤੀ ਕੀਤੀ, ਭਾਈ ਲਾਲੂ ਜੀ, ਤੁਸੀਂ ਗੁਰੂ ਅਮਰਦਾਸ ਪਿਤਾ ਜੀ ਦੇ ਪਿਆਰੇ ਸਿੱਖ ਹੋ। ਤੁਸੀਂ ਸੋਚੋ ਕਿ ਪਿਆਰੇ ਸਿੱਖ ਵੀ ਹੁੰਦੇ ਨੇ, ਸਿੱਖ ਤਾਂ ਸਾਰੇ ਹੀ ਪਿਆਰੇ ਹੁੰਦੇ ਨੇ। ਹਾਂ ਸਤਸੰਗੀਓ, ਭਾਗਾਂ ਵਾਲਿਓ, ਪਿਆਰੇ ਸਿੱਖ ਵੀ ਹੁੰਦੇ ਨੇ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਸਭਨਾ ਉੱਪਰ ਨਜ਼ਰ ਹੈ ਤੇਰੀ, ਕਿਸੇ ਥੋੜੀ ਕਿਸੇ ਘਨੇਰੀ। ਘਨੇਰੀ ਨਜ਼ਰ ਵਾਲੇ ਵੀ ਗੁਰਸਿੱਖ ਹੁੰਦੇ ਨੇ। ਭਾਈ ਲਾਲੂ ਜੀ, ਤੁਸੀਂ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰੋ, ਇਹ ਜਹਾਜ਼ ਬੰਨੇ ਲੱਗ ਜਾਵੇ।
ਭਾਈ ਲਾਲੂ ਜੀ ਨੇ ਸਤਿਗੁਰ ਦੇ ਚਰਨਾਂ ਦਾ ਧਿਆਨ ਧਰਿਆ, ਧੰਨ ਗੁਰੂ ਅਮਰਦਾਸ ਪਿਤਾ ਜੀ ਦੇ ਚਰਨਾਂ ਦਾ ਧਿਆਨ ਧਰਿਆ, ਗਲ 'ਚ ਪੱਲਾ ਪਾ ਕੇ ਬੇਨਤੀ ਕੀਤੀ, ਸਤਿਗੁਰੂ ਕਿਰਪਾ ਕਰੋ। ਅਰਦਾਸ ਕੀਤੀ ਗੁਰਮੁਖੋ, ਜਹਾਜ਼ ਕਿਨਾਰੇ ਲੱਗਾ। ਦਾਸ ਗੱਲ ਛੋਟੀ ਕਰੇ। ਜਦੋਂ ਜਹਾਜ਼ ਕਿਨਾਰੇ ਲੱਗਾ, ਸਾਰੇ ਸੁਦਾਗਰਾਂ ਨੇ ਭਾਈ ਲਾਲੂ ਜੀ ਦਾ ਬੜਾ ਸ਼ੁਕਰਾਨਾ ਕੀਤਾ, ਧੰਨਵਾਦ ਕੀਤਾ। ਇੱਕ ਸੁਦਾਗਰ ਨੇ ਨਾ ਦੋ ਬੜੇ ਕੀਮਤੀ ਲਾਲ ਭਾਈ ਲਾਲੂ ਜੀ ਨੂੰ ਦਿੱਤੇ। ਕੀਮਤੀ ਲਾਲ, ਦੋ ਰਤਨ ਕਹਿ ਲਓ, ਲਾਲ ਕਹਿ ਲਓ। ਉਹ ਦੋ ਰਤਨ ਭਾਈ ਲਾਲੂ ਜੀ ਨੂੰ ਦਿੱਤੇ। ਭਾਈ ਲਾਲੂ ਜੀ ਕੁਝ ਸਮੇਂ ਬਾਅਦ ਸਤਿਗੁਰ ਦੇ ਦੀਦਾਰਿਆਂ ਵਾਸਤੇ ਗੋਇੰਦਵਾਲ ਸਾਹਿਬ ਵਿਖੇ ਪਹੁੰਚਦੇ ਨੇ ਤੇ ਆ ਕੇ ਨਾ ਉਹ ਦੋ ਕੀਮਤੀ ਰਤਨ ਸਤਿਗੁਰ ਦੇ ਚਰਨਾਂ 'ਚ ਰੱਖ ਦਿੰਦੇ ਨੇ। ਜਦੋਂ ਉਹ ਕੀਮਤੀ ਰਤਨ ਸਤਿਗੁਰ ਦੇ ਚਰਨਾਂ 'ਚ ਰੱਖੇ, ਸਤਿਗੁਰੂ ਇਹ ਬੜੇ ਕੀਮਤੀ ਰਤਨ ਨੇ। ਪਿਤਾ ਜੀ ਨੇ ਵੇਖ ਲਈ, ਅੰਦਰ ਦੀ ਪੱਟੀ ਪੜ੍ਹ ਲਈ ਗੁਰੂ ਅਮਰਦਾਸ ਪਿਤਾ ਜੀ ਨੇ ਕਿ ਸਾਡੇ ਸਿੱਖ ਦੇ ਅੰਦਰ ਨਾ ਥੋੜ੍ਹੀ ਜਿਹੀ ਹਉਮੈ ਪ੍ਰਵੇਸ਼ ਕਰ ਰਹੀ ਹੈ। ਸਿੱਖ ਤਾਂ ਹਉਮੈ ਤੋਂ ਕੋਹਾਂ ਦੂਰ ਰਹਿੰਦਾ ਹੈ। ਇਹ ਤਾਂ ਕੰਮ ਗਲਤ ਹੋ ਜਾਏਗਾ ਜੇ ਭਾਈ ਲਾਲੂ ਜੀ ਨੂੰ ਹਉਮੈ ਚੰਬੜ ਗਈ। ਕਿਉਂ? ਹਰ ਜੀ ਹੰਕਾਰ ਨਾ ਭਾਵੇ। ਹੁਣ ਗੁਰੂ ਅਮਰਦਾਸ ਪਿਤਾ ਜੀ ਆਖਣ ਲੱਗੇ, ਉਹ ਭਾਈ ਲਾਲੂ ਜੀ, ਜੋ ਨਾਮ ਰੂਪੀ ਰਤਨ ਹੈ ਨਾ, ਨਾਮ ਰੂਪੀ ਰਤਨ, ਉਹਨੂੰ ਹਿਰਦੇ 'ਚ ਵਸਾਉਣਾ ਹੈ। ਇਹੋ ਸੰਤਨ ਕਾ ਨਹੀਂ ਵਿਵਹਾਰ। ਇਹ ਸੰਤਾਂ ਦਾ, ਮਹਾਂਪੁਰਖਾਂ ਦਾ ਇਹ ਵਿਵਹਾਰ ਨਹੀਂ। ਇਹੋ ਸੰਤਨ ਕਾ ਨਹੀਂ ਵਿਵਹਾਰ, ਇਨਕੋ ਦੇਹੋ ਨਦੀ ਮੇ ਡਾਰ। ਕੀ ਆਖਿਆ? ਇਨਕੋ ਦੇਹੋ ਨਦੀ ਮੇ ਡਾਰ। ਉਹ ਭਾਈ ਲਾਲੂ ਜੀ, ਇਹ ਰਤਨ ਚੁੱਕੋ ਤੇ ਬਿਆਸ ਦਰਿਆ 'ਚ ਸੁੱਟ ਦਿਓ ਤੁਸੀਂ। ਸਤ ਵਚਨ ਸਤਿਗੁਰੂ ਜੀ ਉਹ ਰਤਨ ਫੜ ਕੇ ਬਿਆਸ ਦਰਿਆ 'ਚ ਸੁੱਟ ਦਿੱਤੇ। ਸਤਿਗੁਰੂ ਕੋਲੋਂ ਭੁੱਲਾਂ ਦੀ ਮਾਫੀ ਮੰਗੀ, ਸਤਿਗੁਰੂ ਮੈਂ ਥਿਰਕ ਚੱਲਿਆ ਸਾਂ, ਤੁਹਾਡਾ ਧੰਨਵਾਦ ਸ਼ੁਕਰਾਨਾ ਜੋ ਮੈਨੂੰ ਬਚਾ ਲਿਆ। ਪਿਤਾ ਜੀ ਆਖਣ ਲੱਗੇ, ਭਾਈ ਲਾਲੂ ਜੀ ਕੋਈ ਦਿਨ ਸੇਵਾ ਕਰੋ ਗੁਰੂ ਘਰ, ਸੰਗਤਾਂ ਦੇ ਜੂਠੇ ਬਰਤਨ ਮਾਂਜੋ। ਜਿਉਂ-ਜਿਉਂ ਸੇਵਾ ਕੀਤੀ, ਸ਼ਬਦ ਦੀ ਕਮਾਈ ਕੀਤੀ। ਅੱਜ ਗੁਰੂ ਅਮਰਦਾਸ ਪਿਤਾ ਨੇ ਕੋਲ ਬੁਲਾਇਆ, ਬੇਅੰਤ ਖੁਸ਼ੀਆਂ ਦਿੱਤੀਆਂ। ਕੀ ਆਖਿਆ? ਉਹ ਭਾਈ ਲਾਲੂ ਜੀ, ਤੁਸੀਂ ਅੰਦਰੋਂ ਬਾਹਰੋਂ ਹੁਣ ਲਾਲ ਹੋ ਚੁੱਕੇ ਹੋ। ਨਾਮ ਵੀ ਤੁਹਾਡਾ ਲਾਲੂ ਹੈ, ਤੁਸੀਂ ਅੰਦਰੋਂ ਵੀ ਨਾਮ ਦੇ ਰੰਗ ਵਿੱਚ ਰੰਗੇ ਚੁੱਕੇ ਹੋ। ਹੁਣ ਟੁੱਟਿਆਂ ਨੂੰ ਗੁਰੂ ਨਾਨਕ ਦੇ ਨਾਲ ਘਰ ਨਾਲ ਜੋੜੋ। ਰਿੱਧੀਆਂ ਸਿੱਧੀਆਂ ਤੁਹਾਡੀ ਰਸਨਾ ਤੇ ਵਰਤਣਗੀਆਂ।
ਜੋ ਵੀ ਬਚਨ ਕਰੋਗੇ ਉਹ ਸੱਚ ਹੋ ਜਾਵੇਗਾ। ਪਿਆਰ ਦੇ ਨਾਲ ਸਿੱਖੀ ਦਾ ਪ੍ਰਚਾਰ ਕਰੋ, ਆਪ ਵੀ ਨਾਮ ਜਪੋ, ਹੋਰਨਾਂ ਨੂੰ ਨਾਮ ਜਪਾਵੋ। ਬੇਅੰਤ ਟੁੱਟਿਆਂ ਨੂੰ ਭਾਈ ਲਾਲੂ ਜੀ ਨੇ ਗੁਰੂ ਨਾਨਕ ਦੇ ਘਰ ਨਾਲ ਜੋੜਿਆ। ਹਰ ਰੰਗਤ ਲਾਲੂ ਰੰਗਿਆ ਗਿਆ, ਜਾਂ ਕੋ ਹਰ ਰੰਗ ਲਾਗੂ ਇਸ ਜੁਗ ਮੈਂ, ਸੋ ਕਹੀਐਤ ਹੈ ਸੂਰਾ। ਰੰਗ ਲਾਗਤ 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 ਹੈ, ਲਾਲ ਰੰਗ ਤਿਸ ਕੋ ਲਗਾ ਜਿਸਕੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਹਿ ਲਾਗੇ ਦਾਗਾ। ਸਤਿਗੁਰ ਨੇ ਬੇਅੰਤ ਖੁਸ਼ੀਆਂ ਦਿੱਤੀਆਂ, ਬੇਅੰਤ ਖੁਸ਼ੀਆਂ। ਸੱਚਮੁੱਚ ਅੱਜ ਭਾਈ ਲਾਲੂ ਜੀ ਨਾਮ ਦੇ ਵਿੱਚ ਲਾਲ ਹੋ ਗਏ, ਨਾਮ ਦੇ ਰੰਗ ਵਿੱਚ ਰੰਗੇ।